ਲਗ ਗਿਆ ਜੀ ਨੰਨਾ ਬਰਕਰਾਰ ਜਿਹੜਾ ਜੀ ਕੱਲ ਨਾਕਾਬੰਦੀ ਸਪੈਸ਼ਲ ਕੀਤੀ ਹੋਈ ਸੀਗੀ ਜਿਹੜਾ ਐਸ ਐਚਓ ਖਾਲੜਾ ਹੈਗਾ ਉਹਨੇ ਨਾਕਾ ਲਾਇਆ ਸੀਗਾ ਡਰੇਨ ਜਿੱਤੇ ਉਥੇ ਆ ਯੂ ਬੀ ਸੀ ਡੀ ਜਿਹੜਾ ਹੈਗਾ ਤਾਂ ਉਥੇ ਕਿਸੇ ਨੇ ਕਰਾ ਦਿੱਤੀ ਵੀ ਇਦਾਂ ਇਥੋਂ ਕੋਈ ਖੇਤ ਚੱਕ ਕੇ ਲੈ ਜਾ ਰਹੇ ਆ ਔਰ ਪਹਿਲੇ ਵੀ ਲੈ ਕੇ ਗਏ ਆ ਸਮਾਨ ਤਾਂ ਹੁਣ ਵੀ ਸ਼ਾਇਦ ਦੁਬਾਰਾ ਖੇਤ ਚੱਕਣ ਆ ਰਹੇ ਆ ਤਾਂ ਉਹਨਾਂ ਨੇ ਥੋੜਾ ਜਿਹਾ ਅੱਗੇ ਜਾ ਕੇ ਚੱਲੇ ਵੀ ਰਸਤੇ 'ਚ ਤੇ ਰਸਤੇ 'ਚ ਉਹਨਾਂ ਨੂੰ ਦੋ ਇੱਕ ਰੀਡਾਂਡਾ ਮੋਟਰਸਾਈਕਲ ਦੇ ਨੌਜਵਾਨ ਨਜ਼ਰ ਆਏ ਜਿਹੜਾਂ ਨੇ ਦੇਖ ਕੇ ਪੁਲਿਸ ਪਾਰਟੀ ਨੂੰ ਧਿਆਨ ਲੱਗੇ ਪਰ ਇਹਨਾਂ ਨੇ ਇੱਛਾ ਕਰਕੇ ਇੱਥੇ ਫੜ ਲਿਆ ਫੜ ਕੇ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਦੀ ਡੀਰੀ ਹੁਣ ਨਵੇਂ ਕਾਨੂੰਨ ਦੇ ਮੁਤਾਬਕ ਰਿਕਾਰਡਿੰਗ ਕਰਨੀ ਸ਼ੁਰੂ ਕੀਤੀ ਰਿਕਾਰਡਿੰਗ ਦੇ ਵਿੱਚ ਜਿਵੇਂ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਤਲਾਸ਼ੀ ਹੈ ਕਨਸਟ ਅਫਸਰ ਕੋ ਦੇਣੀ ਹੈ ਉਹਨਾਂ ਨੂੰ ਬਰਾ ਲਿਆ ਗਿਆ ਮੌਕੇ ਤੇ ਔਰ ਜਦੋਂ ਉਹਨਾਂ ਦੀ ਤਲਾਸ਼ੀ ਲਈ ਗਈ ਇੱਕ ਕੋਲ 494 ਗ੍ਰਾਮ ਤੇ ਇੱਕ ਕੋਲ 496 ਗ੍ਰਾਮ ਦੋ ਪੈਕੇਟ ਮਿਲੇ ਹੀਰੋਇਨ ਦੇ ਜਿਹੜਾ ਕੀ ਉਹ yellow ਪੈਕਿੰਗ ਸੀਗੀ ਔਰ ਉਹਦੇ ਉੱਤੇ ਟੁੰਡਾ ਲੱਗਿਆ ਹੋਇਆ ਸੀ ਇਸ ਕਰਕੇ ਉਹਦੇ ਤੇ 에어ਕraft ਐਕਟ ਵੀ ਲਾਇਆ ਸੀ ਮਕਦਮੇ ਤੇ ਜੀ ਉਹ ਜਿਵੇਂ ਤਾਜ਼ਾ ਹੀ ਉਹਨਾਂ ਨੇ ਚੱਕੇ ਹੁਣ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਕੋਈ ਅੰਮ੍ਰਿਤਸਰ ਦੇ ਦੋ ਹੈਗੇ ਆ ਇੱਕ ਵਿਸ਼ਾਲ ਹੈਗਾ ਤੇ ਇੱਕ ਅਮਨਦੀਪ ਇਹਨਾਂ ਨੇ ਆਣਾ ਉਹਨਾਂ ਤੋਂ ਸਮਾਨ ਲੈਣ ਔਰ ਪਹਿਲੇ ਵੀ ਜਿਹੜਾ ਉਹ ਇਹਨਾਂ ਨੇ ਜਿਹੜਾ ਉਹ ਉੱਥੇ ਪਹਿਲੇ ਵੀ ਲੈ ਕੇ ਗਏ ਆ ਔਰ ਉਹ ਜਿਹੜਾ ਇਹਨਾਂ ਨੇ ਇੱਕ ਅਜੋ ਉੱਥੇ ਅਸਲੋ ਅਸਲੋ ਤਾੜ ਪਿੰਡ ਪੈਂਦਾ ਉੱਥੇ ਇੱਕ ਟਾਲੀ ਵਾਲਾ ਬਹਰਾਂ ਦੀ ਜਗ੍ਹਾ ਹੈਗੀ ਆ ਉੱਥੇ ਦਾ ਹੀ ਇਹੇ ਟਾਈਮ ਦਿੰਦੇ ਹੁੰਦੇ ਸੀ ਤਾਂ ਉੱਥੇ ਜਿਹੜਾ ਐਸ ਐਚਓ ਬਲਟੂਆ ਨਾਲ ਗੱਲ ਕੀਤੀ ਐਸ ਐਚਓ ਖਲੜਾ ਨੇ ਉੱਥੇ ਪਹੁੰਚਦੇ ਆ ਉੱਥੇ ਜਦੋਂ ਮੌਕੇ ਤੇ ਪਹੁੰਚਦੇ ਆ ਤਾਂ ਇਹ ਜਿਹੜੇ ਦੋ ਬਰੀਜ਼ਾ ਕਾਰਚ ਆੰਦੇ ਉੱਥੋਂ ਵਿਸ਼ਾਲ ਤੇ ਉਹ ਅਮਨਦੀਪ ਆ ਕੇ ਜਦੋਂ ਪਹੁੰਚਦੇ ਉੱਥੇ ਇਹਨਾਂ ਨੂੰ ਕਾਬੂ ਕਰ ਲੇਤਾ ਜਾਂਦਾ ਇਹਨਾਂ ਨੂੰ ਕਾਬੂ ਕਰਕੇ ਜਦੋਂ ਇਹਨਾਂ ਦੀ ਉਹੀ ਸੇਮ ਵੀਡੀਓਗ੍ਰਾਫੀ ਕਰਕੇ ਤਲਾਸ਼ੀ ਲਈ ਜਾਂਦੀ ਹੈ ਤਾਂ ਇਹ ਦੋਨਾਂ ਦੇ ਕੋਲੋਂ ਵੀ ਕਰੀਬ 1 ਕਿਲੋ ਦੇ ਕਰੀਬ 500 ਕੁਸ਼ ਗ੍ਰਾਮ ਇੱਕ ਕੋਲੋਂ ਤੇ ਬਾਕੀ ਦੂਜੇ ਕੋਲੋਂ 400 ਕੁਸ਼ ਗ੍ਰਾਮ ਜਿਹੜੀ ਹੀਰੋਇਨ ਧੁੰਦੀ ਹੈ ਇਹਨਾਂ ਦੀ ਜਿਹੜੀ ਅਗਲੀ ਪੁੱਛਗਿੱਛ ਤੋਂ ਇਹ ਖੁਲਾਸਾ ਹੋਇਆ ਕਿ ਇਹ ਜਿਹੜੇ ਲੋਕਲ ਬੰਦੇ ਸੀਗੇ ਇਹਨਾਂ ਦਾ ਲਿੰਕ ਕਰਾਇਆ ਸੀਗਾ ਇਹਨਾਂ ਦੇ ਚਾਚੇ ਦਾ ਮੁੰਡਾ ਹੈਗਾ ਹਰਪੀਜ ਉਹਨੇ ਬਾਹਰ ਰਹਿੰਦਾ ਯੂਐਸਏ ਉਹਨੇ ਜੱਟ ਸੰਧੂ ਕੋਈ ਸਮਗਲਰ ਹੈਗਾ ਅਕ੍ਰੋਸ ਦਾ ਬਾਰਡਰ ਪਾਕਿਸਤਾਨ ਚ ਉਹਦੇ ਨਾਲ ਲਿੰਕ ਕਰਾਤਾ ਸੀਗਾ ਲੋਕਲ ਮੁੰਡਿਆਂ ਦਾ ਇਹ ਕਿਉਂਕਿ ਲੋਕੇਸ਼ਨ ਇਹਨਾਂ ਦਾ ਘਰ ਜਿਹੜਾ ਹੈਗਾ ਬਾਰਡਰ ਦੇ ਉੱਤੇ ਸੀਗਾ ਇਹ ਲੋਕੇਸ਼ਨ ਭੇਜ ਕੇ ਉੱਥੋਂ ਮੰਗਵਾ ਲੈਂਦੇ ਸੀ ਕਨਸਾਈਨਮੈਂਟ ਔਰ ਇਹ ਜਿਹੜਾ ਵਿਸ਼ਾਲ ਤੇ ਅਮਨਦੀਪ ਹੈ ਇਹ ਆ ਕੇ ਲੈ ਜਾਂਦੇ ਸੀ ਵਿਸ਼ਾਲ ਦੇ ਉੱਤੇ ਪਹਿਲੇ ਵੀ ਦੋ ਪਰਚੇ 1.5 ਕਿਲੋ ਦਾ ਕਮਿਸ਼ਨਰਟ ਅਮਰਸਰ ਚ ਦਰਜ ਹੈ ਤਾਂ ਇੱਕ ਗੋਲੀਆਂ ਦਾ ਪਰਚਾ ਪਹਿਲੇ ਦਰਜ ਹੈ ਤੇ ਇਹ ਆ ਕੇ ਉੱਥੋਂ ਲੈ ਕੇ ਦਾ ਫਿਰ ਇਹ ਰਿਟੇਲ 'ਚ ਵੇਚਦੇ ਸੀਗੇ ਅਮਰਿਤ ਸਾਹਿਬ ਇਹਨਾਂ ਨੂੰ ਜਿਹੜਾ ਹੈਗਾ ਪਾਂਡੀ ਦੀ ਜੋ ਵੀ ਫੀਸ ਹੁੰਦੀ 40000 ਕਾਜੀ ਤੱਕ ਦਾ ਕਦੀ ਲੱਖ ਰੁਪਇਆ ਜਿਵੇਂ ਵੀ ਮਤਲਬ ਜੇ ਰਿਸਕ ਲੈਵਲ ਦੇ ਹਿਸਾਬ ਨਾਲ ਉਹ ਇਹਨਾਂ ਨੂੰ ਪੇਮੈਂਟ ਕਰ ਦਿੰਦੇ ਸੀਗੇ ਸਰੀ ਜਿਹੜੀ ਹੈ ਇਹ ਵਾਲੀ ਇਹ ਚ ਪਾਕਿਸਤਾਨ ਤੋਂ ਆਹਾਂ ਬਿਲਕੁਲ ਜੀ ਬਿਲਕੁਲ ਪਾਕਿਸਤਾਨ ਤੋਂ ਹੈ ਸਰ ਜਿਤਨਾ ਵੀ ਤੁਸੀਂ ਦੇਖਿਆ ਬਰਕਰਾਰ ਹੈ ਦੇ ਕਿ ਗਾੜਾ ਤਨ ਤਾਂ ਮੁੰਡੇ ਦੇ ਸਾਰੇ ਅਬਰ ਕਰਦੇ ਜੀ ਨਹੀਂ ਦੋ ਤਾਂ ਮੁੰਡੇ ਇੱਥੋਂ ਦੇ ਆ ਜੀ ਕੀ ਮਤਲਬ ਇੱਕ ਜਿਹੜਾ ਹੈਗਾ ਜਿਹੜੇ ਵਰਿੰਦਰ ਤੇ ਮੁੰਡਾ ਹੈਗਾ ਇੱਕ ਵਰਿੰਦਰ ਹੈ ਜੀ ਇੱਕ ਹੈਗਾ ਗੁਰਜੰਟ ਇਹ ਇੱਕ ਹੈਗਾ ਪਿੰਡ ਰਾਮੂਵਾਲ ਦਾ ਇੱਕ ਹੈਗਾ ਜੀ ਭੂਆ ਭੂਰਾ ਕੋਨਾ ਦਾ ਇਹ ਦੋਨੋਂ ਖੇਮਕਰਨ ਥਾਣੇ ਦੇ ਰਹਿਣ ਵਾਲੇ ਆ ਇਹਨਾਂ ਦਾ ਜਿਹੜਾ ਪਿੰਡ ਬਿਲਕੁਲ ਬਾਰਡਰ ਦੇ ਨਾਲ ਲੱਗ ਜਾਂਦੇ ਇਹ ਇਹਨਾਂ ਦਾ ਜਿਹੜਾ ਹਰਪੇਜ ਨੇ 3 ਵੇ ਤੇ ਗੱਲ ਕਰਦਾ ਹੁੰਦਾ ਸੀਗਾ ਬਾਹਰ ਉਹਦੇ ਜੱਟ ਸੰਧੂ ਦੇ ਨਾਲ ਇਹਨਾਂ ਨੂੰ ਲੈ ਕੇ ਲਾਈਨ ਤੇ ਦੀ ਕਿਹੜਿਆ ਕੋਆਰਡੀਨੇਟ ਭੇਜਨੇ ਆ ਜਦੋਂ ਇਹ ਕਨਸਾਈਨਮੈਂਟ ਇਹ ਰਿਸੀਵ ਕਰ ਲੈਂਦੇ ਸੀ ਉਦੋਂ ਵੀ ਕਨਫਰਮੇਸ਼ਨ ਦੇ ਦਿੰਦੇ ਸੀ ਔਰ ਜਦੋਂ ਇਹ ਡਿਲੀਵਰ ਕਰ ਦਿੰਦੇ ਸੀ ਉਹਦੇ ਬੰਦਿਆਂ ਨੂੰ ਉਹਦੇ ਚਾਚੇ ਦੇ ਮੁੰਡੇ ਨੂੰ ਵਿਸ਼ਾਲ ਨੂੰ ਤੇ ਅਮੰਦੀ ਨੂੰ ਉਦੋਂ ਵੀ ਇਹ ਦੱਸ ਦਿੰਦੇ ਸੀ ਕਿ ਅਸੀਂ ਡਿਲੀਵਰ ਕਰਤੀ ਉਹ ਕਨਫਰਮੇਸ਼ਨ ਉਹਨਾਂ ਚਲੀ ਜਾਂਦੀ ਸੀ ਸਰ ਕੋ ਡਰਗ ਮੰਨੀ ਡਰਗ ਮੰਨੀ ਹਜੇ ਤੱਕ ਨਹੀਂ ਕਿਉਂਕਿ ਉਹ ਪਹਿਲੇ ਇਹਨਾਂ ਤੋਂ ਲੈ ਕੇ ਗਏ ਸੀ ਕਿ ਕਿੱਲੋ ਇਹ ਦੁਬਾਰਾ ਜਿਹੜੀ ਇਹਨਾਂ ਦੀ ਕਨਸਾਈਨਮੈਂਟ ਆਈ ਸੀ ਰੀਟਰੀਵ ਕੀਤੀ ਸੀ ਔਰ ਬਾਕੀ ਅਜੇ ਅਸੀਂ ਪੁੱਛ ਕੇ ਕਰ ਰਹੇ ਹਾਂ ਜੀ ਕਿ ਹੋ ਸਕਦਾ ਕਾਫੀ ਹੋਰ ਵੀ ਨਿਕਲੇ ਵੀ ਜਿਹੜੀ ਇਹਨਾਂ ਕੋਈ ਹੀਰੋਇਨ ਸੀ ਉਹ ਕਿਤੇ ਹੋਰ ਸਟਾਈ ਹੋਵੇ ਜਾਂ ਕੋਈ ਹੋਰ ਬੰਦੇ ਇਨਵੋਲ ਹੋਣ ਉਹ ਅਸੀਂ ਡਿਟੇਲ ਇੰਟਰੋਗੇਸ਼ਨ ਕਰ ਰਹੇ ਹਾਂ ਜੀ